ਇਹ ਨਗਰ ਕੀਰਤਨ ਤਕਰੀਬਨ ਬਹੁਤ ਸੈਂਕੜਿਆਂ ਸਾਲਾਂ ਤੋਂ ਗੁਰੂ ਨਾਨਕ ਸਾਹਿਬ ਜੀ ਦੀ ਪ੍ਰਕਾਸ਼ ਪੁਰਬ ਦੀ ਦਿਹਾੜੀ 'ਚ ਆਰੰਭ ਵਾਲੇ ਦਿਨ, ਪਹਿਲੇ ਦਿਨ ਨਗਰ ਡੇਰਾ ਸਾਹਿਬ ਪੱਠੇਵਿੰਡਪੁਰ ਤੋਂ ਚੱਲ ਕੇ ਸੁਲਤਾਨਪੁਰ ਲੋਧੀ ਜਾਂਦਾ ਵਾ, ਜਿਸ ਦੇ ਵਿੱਚ ਸੰਤ ਮਹਾਂਪੁਰਸ਼, ਸੰਪਰਦਾਵਾਂ, ਇਲਾਕੇ ਦੀ ਸੰਗਤ, ਲੋਕਲ ਕਮੇਟੀ, ਇੱਥੋਂ ਦੇ ਬਾਬਾ ਲੱਖਾ ਸਿੰਘ ਜਿਹੜੇ ਮੌਜੂਦਾ ਕਾਰ ਸੇਵਾ ਕਰਾ ਰਹੇ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸੰਗਤ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਹੁਣ ਆਰੰਭ ਹੋਣਾ ਵਾ, ਜਿਹੜਾ ਇੱਥੋਂ ਤਕਰੀਬਨ 9:30 ਵਜੇ ਚੱਲ ਪੈਣਾ ਵਾ। ਇੱਥੋਂ ਹੁੰਦਾ ਹੋਇਆ ਦਿਲਾਵਰਪੁਰ ਕੋਠੀ, ਜਾਮਾਰਾ, ਛਾਪੜੀ ਸਾਹਿਬ, ਫਤਿਹਾਬਾਦ, ਗੋਂਦਲ ਸਾਹਿਬ ਇੱਥੇ ਪ੍ਰਸ਼ਾਦੇ ਦਾ ਇੰਤਜ਼ਾਮ, ਲੰਗਰ ਬੌਲੀ ਸਾਹਿਬ ਮੱਥਾ ਟੇਕਣ ਤੋਂ ਬਾਅਦ ਫਿਰ ਲੰਗਰ ਅਗਲੇ ਪੜਾਵਾਂ ਲਈ ਮੁੰਡੀ ਮੋੜ, ਤਲਵੰਡੀ ਚੌਧਰੀ ਹੁੰਦਾ ਸੁਲਤਾਨਪੁਰ ਲੋਧੀ ਸ਼ਾਮੀ 4 ਵਜੇ ਕਰੀਬ ਪਹੁੰਚੇਗਾ।
ਇਸ ਤੋਂ ਇਲਾਵਾ ਹੋਰ ਕੀ ਪ੍ਰੋਗਰਾਮ ਹੋ ਰਿਹਾ?
ਇਹ ਨਗਰ ਪੁਰਬ ਤੇ ਆਪਣੇ Gurpurab ਦੇ ਵਿੱਚ ਅਸੀਂ ਇੱਕ ਨਗਰ ਕੀਰਤਨ ਦਾ ਹੀ ਪ੍ਰੋਗਰਾਮ ਕਰਦੇ ਹਾਂ। 5 ਤਰੀਕ ਨੂੰ ਜਿਹੜਾ ਇੱਥੇ ਦੀਵਾਨਾਂ ਦੀ ਵੀ ਚੱਲੂਗੀ, ਅਖੰਡ ਸਾਹਿਬ ਭੋਗ ਪੈਣ ਦੀਵਾਨ ਚੱਲਣਗੇ, ਪਰ ਨਗਰ ਕੀਰਤਨ ਜਿਹੜਾ ਹਰ ਸਾਲ ਕੱਢਦੇ ਆ, ਕਿਉਂਕਿ ਜਿਹੜਾ ਮੇਲਾ ਵਾ ਉਹ 14, 15, 16 ਮਾਘੀ ਨੂੰ ਬਹੁਤ ਭਾਰੀ ਮਾਘੀ ਦਾ ਮੇਲਾ ਲੱਗਦਾ ਵਾ, ਪਰ ਇਸੇ ਦਿਨ ਇਸ ਨਗਰ ਕੀਰਤਨ ਦਾ ਹੀ ਇਸ ਇਲਾਕਾ ਪ੍ਰਬੰਧ ਕਰਦਾ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਅਵਤਾਰ ਪੁਰਬ ਤੇ ਇੱਥੋਂ ਡੇਰਾ ਪਿੰਡ ਡੇਰਾ ਸਾਹਿਬ ਤੋਂ ਗੁਰਦੁਆਰਾ ਸਾਹਿਬ ਜਿਹਦੀ ਲੋਕਲ ਕਮੇਟੀ ਆ, ਜਿਹਦੇ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਜੀ ਬ੍ਰਹਮਪੁਰਾ ਨੇ, ਮੈਂਬਰ ਸਰਦਾਰ ਪਿਆਰਾ ਸਿੰਘ ਜੀ, ਹੋਰ ਇਹਨਾਂ ਦੇ ਸਾਥੀ ਔਰ ਮਹਾਂਪੁਰਸ਼ ਵੀ ਇੱਥੇ ਜੋ ਸੇਵਾਵਾਂ ਕਰਾਉਣੇ, ਬਾਬਾ ਲੱਖਾ ਸਿੰਘ ਜੀ ਔਰ ਬਾਬੇ ਮੁੰਡੇ ਪਾਉਣ ਵਾਲੇ ਬਾਬੇ ਆਨੰਦ ਸਿੰਘ ਜੀ ਔਰ ਮੇਰਾ ਖਿਆਲ ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਵੀ, ਉਹ ਵੀ ਆ ਰਹੇ ਆ। ਤੇ ਸੰਗਤਾਂ ਬੜੇ ਜੋਸ਼ ਓ ਖਰੋਸ਼ ਨਾਲ ਪਿੰਡ ਡੇਰਾ ਸਾਹਿਬ ਤੋਂ ਗੁਰੂ ਨਾਨਕ ਸਾਹਿਬ ਦੇ ਜਿਹੜਾ ਜੱਦੀ ਪੁਰਖੀ ਪਿੰਡ ਆ, ਉੱਥੋਂ ਨਗਰ ਕੀਰਤਨ ਲੈ ਕੇ ਸੁਲਤਾਨਪੁਰ ਸਾਹਿਬ, ਜਿੱਥੇ ਮਹਾਰਾਜ ਨੇ ਉੱਥੇ ਹੱਟ ਕੀਤਾ, ਸੰਗਤਾਂ ਨੂੰ ਬਹੁਤ ਸੇਵਾ ਕੀਤੀ, ਉੱਥੇ ਨਗਰ ਕੀਰਤਨ ਵੱਡੀ ਗਿਣਤੀ ਵਿੱਚ ਜਾ ਰਿਹਾ।
ਜੀ ਦੇ ਅਵਤਾਰ ਪੁਰਬ ਨੂੰ ਸਮਰਪਿਤ ਗੁਰਦੁਆਰਾ ਡੇਰਾ ਸਾਹਿਬ ਪੱਠੇਵਿੰਡ ਤੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਪੁਰਖੀ ਨਗਰ ਤੋਂ ਹਰ ਸਾਲ ਨਗਰ ਕੀਰਤਨ ਲੋਕਲ ਪ੍ਰਬੰਧਕ ਕਮੇਟੀ ਤੇ ਗੁਰਦੁਆਰਾ ਦੀ ਸੇਵਾ, ਕਾਰ ਸੇਵਾ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਬਾਬਾ ਕੁਲਵਿੰਦਰ ਸਿੰਘ ਜੀ ਜਥੇਦਾਰ ਇੱਥੇ ਸੇਵਾ ਕਰਵਾ ਰਹੇ ਆ। ਇਸ ਮੌਕੇ ਤੇ ਸਤਿਕਾਰਯੋਗ ਤਰਨਾ ਦਲ ਦੇ ਮੁਖੀ ਬਾਬਾ ਜੋਗਾ ਸਿੰਘ ਜੀ ਆਏ, ਗੁਰਬਚਨ ਸਿੰਘ ਕਰਮੂ ਵਾਲਾ, ਇਲਾਕੇ ਦੀਆਂ ਸਮੁੱਚੀਆਂ ਸੰਗਤਾਂ। ਇਹ ਨਗਰ ਕੀਰਤਨ ਸ੍ਰੀ ਸੁਲਤਾਨਪੁਰ ਸਾਹਿਬ ਗੁਰਦੁਆਰਾ ਬੇਰ ਸਾਹਿਬ ਜਾ ਕੇ ਸੰਪੂਰਨਤਾ ਹੀ ਹੋਊਗੀ। ਸਾਰੇ ਦੇਸ਼ ਦੀਆਂ, ਵਰਲਡ ਦੀਆਂ ਸੰਗਤਾਂ ਨੂੰ ਮਹਾਰਾਜ ਦੇ ਅਵਤਾਰ ਪੁਰਬ ਦੀਆਂ, Gurpurab ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ।
ਇਹ ਨਗਰ ਕੀਰਤਨ ਤਕਰੀਬਨ ਬਹੁਤ ਸੈਂਕੜਿਆਂ ਸਾਲਾਂ ਤੋਂ ਗੁਰੂ ਨਾਨਕ ਸਾਹਿਬ ਜੀ ਦੀ ਪ੍ਰਕਾਸ਼ ਪੁਰਬ ਦੀ ਦਿਹਾੜੀ 'ਚ ਆਰੰਭ ਵਾਲੇ ਦਿਨ, ਪਹਿਲੇ ਦਿਨ ਨਗਰ ਡੇਰਾ ਸਾਹਿਬ ਪੱਠੇਵਿੰਡਪੁਰ ਤੋਂ ਚੱਲ ਕੇ ਸੁਲਤਾਨਪੁਰ ਲੋਧੀ ਜਾਂਦਾ ਵਾ, ਜਿਸ ਦੇ ਵਿੱਚ ਸੰਤ ਮਹਾਂਪੁਰਸ਼, ਸੰਪਰਦਾਵਾਂ, ਇਲਾਕੇ ਦੀ ਸੰਗਤ, ਲੋਕਲ ਕਮੇਟੀ, ਇੱਥੋਂ ਦੇ ਬਾਬਾ ਲੱਖਾ ਸਿੰਘ ਜਿਹੜੇ ਮੌਜੂਦਾ ਕਾਰ ਸੇਵਾ ਕਰਾ ਰਹੇ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸੰਗਤ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਹੁਣ ਆਰੰਭ ਹੋਣਾ ਵਾ, ਜਿਹੜਾ ਇੱਥੋਂ ਤਕਰੀਬਨ 9:30 ਵਜੇ ਚੱਲ ਪੈਣਾ ਵਾ। ਇੱਥੋਂ ਹੁੰਦਾ ਹੋਇਆ ਦਿਲਾਵਰਪੁਰ ਕੋਠੀ, ਜਾਮਾਰਾ, ਛਾਪੜੀ ਸਾਹਿਬ, ਫਤਿਹਾਬਾਦ, ਗੋਂਦਲ ਸਾਹਿਬ ਇੱਥੇ ਪ੍ਰਸ਼ਾਦੇ ਦਾ ਇੰਤਜ਼ਾਮ, ਲੰਗਰ ਬੌਲੀ ਸਾਹਿਬ ਮੱਥਾ ਟੇਕਣ ਤੋਂ ਬਾਅਦ ਫਿਰ ਲੰਗਰ ਅਗਲੇ ਪੜਾਵਾਂ ਲਈ ਮੁੰਡੀ ਮੋੜ, ਤਲਵੰਡੀ ਚੌਧਰੀ ਹੁੰਦਾ ਸੁਲਤਾਨਪੁਰ ਲੋਧੀ ਸ਼ਾਮੀ 4 ਵਜੇ ਕਰੀਬ ਪਹੁੰਚੇਗਾ।
ਇਸ ਤੋਂ ਇਲਾਵਾ ਹੋਰ ਕੀ ਪ੍ਰੋਗਰਾਮ ਹੋ ਰਿਹਾ ਗੁਰਦੁਆਰੇ?
ਇਹ ਨਗਰ ਪੁਰਬ ਤੇ ਆਪਣੇ Gurpurab ਦੇ ਵਿੱਚ ਅਸੀਂ ਇੱਕ ਨਗਰ ਕੀਰਤਨ ਦਾ ਹੀ ਪ੍ਰੋਗਰਾਮ ਕਰਦੇ ਹਾਂ। 5 ਤਰੀਕ ਨੂੰ ਜਿਹੜਾ ਇੱਥੇ ਦੀਵਾਨਾਂ ਦੀ ਵੀ ਚੱਲੂਗੀ, ਅਖੰਡ ਸਾਹਿਬ ਭੋਗ ਪੈਣ ਦੀਵਾਨ ਚੱਲਣਗੇ, ਪਰ ਨਗਰ ਕੀਰਤਨ ਜਿਹੜਾ ਹਰ ਸਾਲ ਕੱਢਦੇ ਆ, ਕਿਉਂਕਿ ਜਿਹੜਾ ਮੇਲਾ ਵਾ ਉਹ 14, 15, 16 ਮਾਘੀ ਨੂੰ ਬਹੁਤ ਭਾਰੀ ਮਾਘੀ ਦਾ ਮੇਲਾ ਲੱਗਦਾ ਵਾ, ਪਰ ਇਸੇ ਦਿਨ ਇਸ ਨਗਰ ਕੀਰਤਨ ਦਾ ਹੀ ਇਸ ਇਲਾਕਾ ਪ੍ਰਬੰਧ ਕਰਦਾ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਅਵਤਾਰ ਪੁਰਬ ਤੇ ਇੱਥੋਂ ਡੇਰਾ ਪਿੰਡ ਡੇਰਾ ਸਾਹਿਬ ਤੋਂ ਗੁਰਦੁਆਰਾ ਸਾਹਿਬ ਜਿਹਦੀ ਲੋਕਲ ਕਮੇਟੀ ਆ, ਜਿਹਦੇ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਜੀ ਬ੍ਰਹਮਪੁਰਾ ਨੇ, ਮੈਂਬਰ ਸਰਦਾਰ ਪਿਆਰਾ ਸਿੰਘ ਜੀ, ਹੋਰ ਇਹਨਾਂ ਦੇ ਸਾਥੀ ਔਰ ਮਹਾਂਪੁਰਸ਼ ਵੀ ਇੱਥੇ ਜੋ ਸੇਵਾਵਾਂ ਕਰਾਉਣੇ, ਬਾਬਾ ਲੱਖਾ ਸਿੰਘ ਜੀ ਔਰ ਬਾਬੇ ਮੁੰਡੇ ਪਾਉਣ ਵਾਲੇ ਬਾਬੇ ਆਨੰਦ ਸਿੰਘ ਜੀ ਔਰ ਮੇਰਾ ਖਿਆਲ ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਵੀ, ਉਹ ਵੀ ਆ ਰਹੇ ਆ। ਤੇ ਸੰਗਤਾਂ ਬੜੇ ਜੋਸ਼ ਓ ਖਰੋਸ਼ ਨਾਲ ਪਿੰਡ ਡੇਰਾ ਸਾਹਿਬ ਤੋਂ ਗੁਰੂ ਨਾਨਕ ਸਾਹਿਬ ਦੇ ਜਿਹੜਾ ਜੱਦੀ ਪੁਰਖੀ ਪਿੰਡ ਆ, ਉੱਥੋਂ ਨਗਰ ਕੀਰਤਨ ਲੈ ਕੇ ਸੁਲਤਾਨਪੁਰ ਸਾਹਿਬ, ਜਿੱਥੇ ਮਹਾਰਾਜ ਨੇ ਉੱਥੇ ਹੱਟ ਕੀਤਾ, ਸੰਗਤਾਂ ਨੂੰ ਬਹੁਤ ਸੇਵਾ ਕੀਤੀ, ਉੱਥੇ ਨਗਰ ਕੀਰਤਨ ਵੱਡੀ ਗਿਣਤੀ ਵਿੱਚ ਜਾ ਰਿਹਾ।
ਜੀ ਦੇ ਅਵਤਾਰ ਪੁਰਬ ਨੂੰ ਸਮਰਪਿਤ ਗੁਰਦੁਆਰਾ ਡੇਰਾ ਸਾਹਿਬ ਪੱਠੇਵਿੰਡ ਤੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਪੁਰਖੀ ਨਗਰ ਤੋਂ ਹਰ ਸਾਲ ਨਗਰ ਕੀਰਤਨ ਲੋਕਲ ਪ੍ਰਬੰਧਕ ਕਮੇਟੀ ਤੇ ਗੁਰਦੁਆਰਾ ਦੀ ਸੇਵਾ, ਕਾਰ ਸੇਵਾ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਬਾਬਾ ਕੁਲਵਿੰਦਰ ਸਿੰਘ ਜੀ ਜਥੇਦਾਰ ਇੱਥੇ ਸੇਵਾ ਕਰਵਾ ਰਹੇ ਆ। ਇਸ ਮੌਕੇ ਤੇ ਸਤਿਕਾਰਯੋਗ ਤਰਨਾ ਦਲ ਦੇ ਮੁਖੀ ਬਾਬਾ ਜੋਗਾ ਸਿੰਘ ਜੀ ਆਏ, ਗੁਰਬਚਨ ਸਿੰਘ ਕਰਮੂ ਵਾਲਾ, ਇਲਾਕੇ ਦੀਆਂ ਸਮੁੱਚੀਆਂ ਸੰਗਤਾਂ। ਇਹ ਨਗਰ ਕੀਰਤਨ ਸ੍ਰੀ ਸੁਲਤਾਨਪੁਰ ਸਾਹਿਬ ਗੁਰਦੁਆਰਾ ਬੇਰ ਸਾਹਿਬ ਜਾ ਕੇ ਸੰਪੂਰਨਤਾ ਹੀ ਹੋਊਗੀ। ਸਾਰੇ ਦੇਸ਼ ਦੀਆਂ, ਵਰਲਡ ਦੀਆਂ ਸੰਗਤਾਂ ਨੂੰ ਮਹਾਰਾਜ ਦੇ ਅਵਤਾਰ ਪੁਰਬ ਦੀਆਂ, Gurpurab ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ।
ਇਹ ਨਗਰ ਕੀਰਤਨ ਤਕਰੀਬਨ ਬਹੁਤ ਸੈਂਕੜਿਆਂ ਸਾਲਾਂ ਤੋਂ ਗੁਰੂ ਨਾਨਕ ਸਾਹਿਬ ਜੀ ਦੀ ਪ੍ਰਕਾਸ਼ ਪੁਰਬ ਦੀ ਦਿਹਾੜੀ 'ਚ ਆਰੰਭ ਵਾਲੇ ਦਿਨ, ਪਹਿਲੇ ਦਿਨ ਨਗਰ ਡੇਰਾ ਸਾਹਿਬ ਪੱਠੇਵਿੰਡਪੁਰ ਤੋਂ ਚੱਲ ਕੇ ਸੁਲਤਾਨਪੁਰ ਲੋਧੀ ਜਾਂਦਾ ਵਾ, ਜਿਸ ਦੇ ਵਿੱਚ ਸੰਤ ਮਹਾਂਪੁਰਸ਼, ਸੰਪਰਦਾਵਾਂ, ਇਲਾਕੇ ਦੀ ਸੰਗਤ, ਲੋਕਲ ਕਮੇਟੀ, ਇੱਥੋਂ ਦੇ ਬਾਬਾ ਲੱਖਾ ਸਿੰਘ ਜਿਹੜੇ ਮੌਜੂਦਾ ਕਾਰ ਸੇਵਾ ਕਰਾ ਰਹੇ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸੰਗਤ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਹੁਣ ਆਰੰਭ ਹੋਣਾ ਵਾ, ਜਿਹੜਾ ਇੱਥੋਂ ਤਕਰੀਬਨ 9:30 ਵਜੇ ਚੱਲ ਪੈਣਾ ਵਾ। ਇੱਥੋਂ ਹੁੰਦਾ ਹੋਇਆ ਦਿਲਾਵਰਪੁਰ ਕੋਠੀ, ਜਾਮਾਰਾ, ਛਾਪੜੀ ਸਾਹਿਬ, ਫਤਿਹਾਬਾਦ, ਗੋਂਦਲ ਸਾਹਿਬ ਇੱਥੇ ਪ੍ਰਸ਼ਾਦੇ ਦਾ ਇੰਤਜ਼ਾਮ, ਲੰਗਰ ਬੌਲੀ ਸਾਹਿਬ ਮੱਥਾ ਟੇਕਣ ਤੋਂ ਬਾਅਦ ਫਿਰ ਲੰਗਰ ਅਗਲੇ ਪੜਾਵਾਂ ਲਈ ਮੁੰਡੀ ਮੋੜ, ਤਲਵੰਡੀ ਚੌਧਰੀ ਹੁੰਦਾ ਸੁਲਤਾਨਪੁਰ ਲੋਧੀ ਸ਼ਾਮੀ 4 ਵਜੇ ਕਰੀਬ ਪਹੁੰਚੇਗਾ।
ਇਸ ਤੋਂ ਇਲਾਵਾ ਹੋਰ ਕੀ ਪ੍ਰੋਗਰਾਮ ਹੋ ਰਿਹਾ ਗੁਰਦੁਆਰਾ?
ਇਹ ਨਗਰ ਪੁਰਬ ਤੇ ਆਪਣੇ Gurpurab ਦੇ ਵਿੱਚ ਅਸੀਂ ਇੱਕ ਨਗਰ ਕੀਰਤਨ ਦਾ ਹੀ ਪ੍ਰੋਗਰਾਮ ਕਰਦੇ ਹਾਂ। 5 ਤਰੀਕ ਨੂੰ ਜਿਹੜਾ ਇੱਥੇ ਦੀਵਾਨਾਂ ਦੀ ਵੀ ਚੱਲੂਗੀ, ਅਖੰਡ ਸਾਹਿਬ ਭੋਗ ਪੈਣ ਦੀਵਾਨ ਚੱਲਣਗੇ, ਪਰ ਨਗਰ ਕੀਰਤਨ ਜਿਹੜਾ ਹਰ ਸਾਲ ਕੱਢਦੇ ਆ, ਕਿਉਂਕਿ ਜਿਹੜਾ ਮੇਲਾ ਵਾ ਉਹ 14, 15, 16 ਮਾਘੀ ਨੂੰ ਬਹੁਤ ਭਾਰੀ ਮਾਘੀ ਦਾ ਮੇਲਾ ਲੱਗਦਾ ਵਾ, ਪਰ ਇਸੇ ਦਿਨ ਇਸ ਨਗਰ ਕੀਰਤਨ ਦਾ ਹੀ ਇਸ ਇਲਾਕਾ ਪ੍ਰਬੰਧ ਕਰਦਾ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਅਵਤਾਰ ਪੁਰਬ ਤੇ ਇੱਥੋਂ ਪਿੰਡ ਡੇਰਾ ਸਾਹਿਬ ਤੋਂ ਗੁਰਦੁਆਰਾ ਸਾਹਿਬ ਜਿਹਦੀ ਲੋਕਲ ਕਮੇਟੀ ਆ, ਜਿਹਦੇ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਜੀ ਬ੍ਰਹਮਪੁਰਾ ਨੇ, ਮੈਂਬਰ ਸਰਦਾਰ ਪਿਆਰਾ ਸਿੰਘ ਜੀ, ਹੋਰ ਇਹਨਾਂ ਦੇ ਸਾਥੀ ਔਰ ਮਹਾਂਪੁਰਸ਼ ਵੀ ਇੱਥੇ ਜੋ ਸੇਵਾਵਾਂ ਕਰਾਉਣੇ, ਬਾਬਾ ਲੱਖਾ ਸਿੰਘ ਜੀ ਔਰ ਬਾਬੇ ਮੁੰਡੇ ਪਾਉਣ ਵਾਲੇ ਬਾਬੇ ਆਨੰਦ ਸਿੰਘ ਜੀ ਔਰ ਮੇਰਾ ਖਿਆਲ ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਵੀ, ਉਹ ਵੀ ਆ ਰਹੇ ਆ। ਤੇ ਸੰਗਤਾਂ ਬੜੇ ਜੋਸ਼ ਓ ਖਰੋਸ਼ ਨਾਲ ਪਿੰਡ ਡੇਰਾ ਸਾਹਿਬ ਤੋਂ ਗੁਰੂ ਨਾਨਕ ਸਾਹਿਬ ਦੇ ਜਿਹੜਾ ਜੱਦੀ ਪੁਰਖੀ ਪਿੰਡ ਆ, ਉੱਥੋਂ ਨਗਰ ਕੀਰਤਨ ਲੈ ਕੇ ਸੁਲਤਾਨਪੁਰ ਸਾਹਿਬ, ਜਿੱਥੇ ਮਹਾਰਾਜ ਨੇ ਉੱਥੇ ਹੱਟ ਕੀਤਾ, ਸੰਗਤਾਂ ਨੂੰ ਬਹੁਤ ਸੇਵਾ ਕੀਤੀ, ਉੱਥੇ ਨਗਰ ਕੀਰਤਨ ਵੱਡੀ ਗਿਣਤੀ ਵਿੱਚ ਜਾ ਰਿਹਾ।
ਜੀ ਦੇ ਅਵਤਾਰ ਪੁਰਬ ਨੂੰ ਸਮਰਪਿਤ ਗੁਰਦੁਆਰਾ ਡੇਰਾ ਸਾਹਿਬ ਪੱਠੇਵਿੰਡ ਤੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਪੁਰਖੀ ਨਗਰ ਤੋਂ ਹਰ ਸਾਲ ਨਗਰ ਕੀਰਤਨ ਲੋਕਲ ਪ੍ਰਬੰਧਕ ਕਮੇਟੀ ਤੇ ਗੁਰਦੁਆਰਾ ਦੀ ਸੇਵਾ, ਕਾਰ ਸੇਵਾ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਬਾਬਾ ਕੁਲਵਿੰਦਰ ਸਿੰਘ ਜੀ ਜਥੇਦਾਰ ਇੱਥੇ ਸੇਵਾ ਕਰਵਾ ਰਹੇ ਆ। ਇਸ ਮੌਕੇ ਤੇ ਸਤਿਕਾਰਯੋਗ ਤਰਨਾ ਦਲ ਦੇ ਮੁਖੀ ਬਾਬਾ ਜੋਗਾ ਸਿੰਘ ਜੀ ਆਏ, ਗੁਰਬਚਨ ਸਿੰਘ ਕਰਮੂ ਵਾਲਾ, ਇਲਾਕੇ ਦੀਆਂ ਸਮੁੱਚੀਆਂ ਸੰਗਤਾਂ। ਇਹ ਨਗਰ ਕੀਰਤਨ ਸ੍ਰੀ ਸੁਲਤਾਨਪੁਰ ਸਾਹਿਬ ਗੁਰਦੁਆਰਾ ਬੇਰ ਸਾਹਿਬ ਜਾ ਕੇ ਸੰਪੂਰਨਤਾ ਹੀ ਹੋਊਗੀ। ਸਾਰੇ ਦੇਸ਼ ਦੀਆਂ, ਵਰਲਡ ਦੀਆਂ ਸੰਗਤਾਂ ਨੂੰ ਮਹਾਰਾਜ ਦੇ ਅਵਤਾਰ ਪੁਰਬ ਦੀਆਂ, Gurpurab ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ।